ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ S M Z News. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਗੱਲਬਾਤ ਕਿਸਾਨੀ ਮੁੱਦੇ ਨੂੰ ਲੈ ਕੇ ਰਹੇਗੀ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ। ਇਸ ਵਕਤ ਮੌਜੂਦ ਨੇ ਮੇਰੇ ਨਾਲ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ ਆਰਤੀ ਜੀ।
ਵਰਿੰਦਰ ਜੀ, ਜਿਵੇਂ ਅਸੀਂ ਰੋਜ਼ ਹੀ ਕਿਸਾਨੀ ਮੁੱਦੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ, ਚਰਚਾ ਕਰਦੇ ਹਾਂ, ਤੇ ਬੀਤੇ ਦਿਨ ਅਸੀਂ ਗੱਲ ਚਰਚਾ ਕੀਤੀ ਸੀ ਕਿ ਭਾਜਪਾ ਦੇ ਕੁਝ ਕੁ ਆਗੂਆਂ ਦੇ ਵਿੱਚ ਬਗਾਵਤੀ ਦੇ ਸੁਰ ਨਜ਼ਰ ਆ ਰਹੇ ਨੇ, ਤੇ ਹੁਣ ਜਿਹੜੇ ਭਾਜਪਾ ਵਰਕਿੰਗ ਕਮੇਟੀ ਦੇ ਮੈਂਬਰ ਨੇ ਰਾਮ ਇਕਬਾਲ ਜੀ, ਉਹਨਾਂ ਨੇ ਵੀ ਕਿਸਾਨਾਂ ਦੇ ਤਰਫਦਾਰੀ ਦੇ ਵਿੱਚ ਗੱਲ ਆਖੀ ਹੈ।
ਹੂੰ
ਤੁਸੀਂ ਕੀ ਸਮਝਦੇ ਹੋ?
ਦੇਖੋ, ਯੂਪੀ ਦੇ ਭਾਜਪਾ ਵਰਕਿੰਗ ਕਮੇਟੀ ਦੇ ਮੈਂਬਰ ਜਿਹੜੇ ਨੇ ਰਾਮ ਇਕਬਾਲ ਸਿੰਘ ਜੀ, ਉਹਨਾਂ ਨੇ ਕਿਹਾ ਹੈ ਕਿ ਜੇ ਸਰਕਾਰ ਇਹਨਾਂ ਬਿੱਲਾਂ ਨੂੰ ਬਣਾਉਣ ਵਾਸਤੇ ਤੋਂ ਪਹਿਲਾਂ, ਬਣਾਉਣ ਵੇਲੇ ਕਿਸਾਨਾਂ ਦੇ ਨਾਲ ਮਸ਼ਵਰਾ ਕਰ ਲੈਂਦੀ ਤੇ ਅੱਜ ਜਿਹੜਾ ਅੰਦੋਲਨ ਛਿੜਿਆ ਪਿਆ ਇਹ ਅੰਦੋਲਨ ਨਾ ਹੁੰਦਾ।
ਜੀ ਬਿਲਕੁਲ, ਜੀ। ਜੀ ਬਿਲਕੁਲ,
ਉਹਨਾਂ ਨੇ ਇਹ ਵੀ ਆਖਿਆ ਕਿ ਜੇ ਇਹ ਜਿਹੜੀ ਐਮਐਸਪੀ ਹੈ, ਕਿਸਾਨਾਂ ਨੂੰ ਫਸਲਾਂ ਤੇ ਐਮਐਸਪੀ ਨਾ ਦੇਣਾ ਅਪਰਾਧ ਹੋਣਾ ਚਾਹੀਦਾ।
ਜੀ
ਸੋ ਉਹਨਾਂ ਨੇ ਆਪਣੀ ਸਰਕਾਰ ਦੇ ਖਿਲਾਫ ਹੋ ਕੇ ਜਿਸ ਤਰੀਕੇ ਦੇ ਨਾਲ ਗੱਲ ਆਖੀ ਹੈ, ਔਰ ਜਿਵੇਂ ਭਾਜਪਾ ਦੇ ਜਿਹੜੇ ਬਹੁਤ ਸਾਰੇ ਹੈਗੇ ਨੇ ਆਗੂ, ਉਹਨਾਂ ਨੂੰ ਵੀ ਪਤਾ ਲੱਗ ਰਿਹਾ ਹੈ ਕਿ ਕਿਸਾਨ ਜੋ ਆਪਣਾ ਸੰਘਰਸ਼ ਕਰ ਰਹੇ ਨੇ ਉਹ ਕਿਸ ਤਰੀਕੇ ਦੇ ਨਾਲ ਉਹ ਪੂਰੇ ਦੇਸ਼ ਦੇ ਲਈ ਇਹ ਹੈਗਾ ਸੰਘਰਸ਼, ਇਕੱਲਾ ਕਿਸਾਨਾਂ ਦੇ ਲਈ ਨਹੀਂ ਹੈਗਾ।
ਜੀ। ਜੀ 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 ਜੀ। ਜੀ
ਹੁਣ ਤੁਸੀਂ ਦੇਖ ਲਓ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਮੁਖਾਲਫਤ ਜਿਹੜੀ ਆ ਵੱਧਦੀ ਜਾ ਰਹੀ ਹੈ। ਆਹ ਹਰਿਆਣਾ ਦੇ ਨਾਰਨੌਤ ਦੇ ਵਿੱਚ ਅੱਠ ਨੌਜਵਾਨਾਂ ਨੇ ਸ਼ਹਿਰ ਦੇ ਡਿਪਟੀ ਕਮਿਸ਼ਨਰ ਦੇ ਰਾਹੀਂ ਮੁਲਕ ਦੇ ਰਾਸ਼ਟਰਪਤੀ ਨੂੰ ਇੱਕ ਚਿੱਠੀ ਘੱਲੀ ਹੈ ਇੱਛਾ ਮ੍ਰਿਤਿਊ ਦੀ।
ਜੀ ਜੀ। ਜੀ
ਉਹ ਕਹਿੰਦੇ ਨੇ ਵੀ ਜੋ ਸਰਕਾਰ ਦਾ ਰਵੱਈਆ ਹੈ, ਜੋ ਸਰਕਾਰ ਦਾ ਵਤੀਰਾ ਹੈ ਕਿਸਾਨਾਂ ਦੇ ਨਾਲ, ਅਸੀਂ ਉਹਦੇ ਤੋਂ ਬੜੇ ਪਰੇਸ਼ਾਨ ਆ, ਤੇ ਉਹਨਾਂ ਨੇ ਚਿੱਠੀ ਘੱਲੀ ਹੈ ਕਿ ਸਾਨੂੰ ਇੱਛਾ ਮੌਤ ਦਿੱਤੀ ਜਾਵੇ, ਅਸੀਂ ਖੁਸ਼ ਨਹੀਂ ਹੈ।
ਜੀ। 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 ਜੀ ਬਿਲਕੁਲ
ਅੱਠ ਨੌਜਵਾਨਾਂ ਨੇ ਹਰਿਆਣੇ ਦੇ ਇਹ ਜਿਹੜੀ ਹੈ ਚੀਜ਼ ਆਖੀ, ਗੱਲ ਆਖੀ ਹੈ।
ਬਿਲਕੁਲ। ਅਵਿੰਦਰ ਜੀ, ਜਿਵੇਂ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਭਾਜਪਾ ਦੇ ਆਗੂਆਂ ਦੇ ਵਿੱਚ ਬਗਾਵਤੀ ਦੇ ਸੁਰ ਨਜ਼ਰ ਆਏ, ਇਸੇ ਤਰ੍ਹਾਂ ਹੀ ਕਿਸਾਨਾਂ ਦਾ ਬੀਜੇਪੀ ਦਾ ਕਿਸਾਨ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ।
ਜੀ।
ਤੇ ਗੱਲ ਕਰਾਂ ਮੈਂ ਜਿਵੇਂ ਅਭਿਨੇਤਾ ਦੀ, ਟੀਵੀ ਸੀਰੀਅਲ ਦੇ ਜਿਹੜੇ ਅਭਿਨੇਤਾ ਨੇ ਤੇ ਰਾਮ ਦਾ ਕਿਰਦਾਰ ਨਿਭਾਉਣ ਵਾਲੇ ਅਰੁਣ ਗੋਵਿਲ, ਉਹ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ।
ਹੂੰ ਆਰਤੀ ਜੀ, ਮੈਨੂੰ ਯਾਦ ਹੈ ਕਿ ਅਸੀਂ ਛੋਟੇ ਛੋਟੇ ਹੁੰਦੇ ਸੀ ਤੇ ਐਤਵਾਰ ਨੂੰ ਜਦੋਂ ਰਮਾਇਣ ਆਉਣੀ ਟੈਲੀਵਿਜ਼ਨ ਤੇ, ਬਲੈਕ ਐਂਡ ਵਾਈਟ ਟੀਵੀ ਹੁੰਦੇ ਸੀ ਤੇ ਉਹ ਘੁਮਾਉਣ ਵਾਲੇ ਬੜਾ ਮਜ਼ਾ ਆਉਂਦਾ ਸੀ ਵੀ ਹੋ ਗਿਆ, ਛੱਤ ਤੇ ਚੜ੍ਹ ਕੇ ਐਂਟੀਨੇ ਘੁਮਾਉਣੇ ਵੀ ਹੋ ਗਿਆ ਸਾਹਿਬ, ਹੋ ਗਿਆ ਜੀ।
ਜੀ ਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ,
ਤੇ ਉਹ ਦੌਰ ਹੀ ਅਲੱਗ ਸੀ, ਜ਼ਮਾਨਾ ਅਲੱਗ ਸੀ। ਤੇ ਉਦੋਂ ਰਮਾਇਣ ਦਾ ਮੈਨੂੰ ਇੰਨਾ ਯਾਦ ਹੈ ਕਿ ਸੜਕਾਂ ਗਲੀਆਂ ਸੁੰਨ ਹੋ ਜਾਂਦੀਆਂ ਸੀ, ਸੁੰਨੀਆਂ ਪੈ ਜਾਂਦੀਆਂ ਸੀ।
ਬਹੁਤ ਜ਼ਿਆਦਾ ਜੀ।
ਮੈਂ ਕਹਿੰਦਾ ਕੋਈ ਆਵਾਜ਼ ਨਹੀਂ ਸੀ ਆਉਂਦੀ।
ਜੀ।
ਇਸ ਤਰੀਕੇ ਦਾ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਸ਼ਰਧਾ ਭਾਵਨਾ ਸੀ ਉਹ ਰਮਾਇਣ ਦੇਖਣ ਨੂੰ ਲੈ ਕੇ।
ਜੀ ਜੀ ਬਿਲਕੁਲ।
ਔਰ ਲੋਕ, ਮੈਂ ਕਹਿੰਦਾ ਜਿਹੜੇ ਘਰਾਂ ਦੇ ਵਿੱਚ ਲੋਕੀ ਬੈਠੇ ਹੁੰਦੇ ਸੀ, ਚੂੰ ਦੀ ਆਵਾਜ਼ ਨਹੀਂ ਸੀ ਆਉਂਦੀ।
ਜੀ ਬਿਲਕੁਲ।
ਲੋਕਾਂ ਦੇ ਮਨਾਂ ਦੇ ਵਿੱਚ ਇੱਕ ਪਛਾਣ ਬਣੀ ਸੀ ਜਿਹੜੀ ਜਿਨ੍ਹਾਂ ਨੇ ਰਾਮ ਸ਼੍ਰੀ ਰਾਮ ਭਗਵਾਨ ਦਾ ਕਿਰਦਾਰ ਨਿਭਾਇਆ ਹੈ, ਅਰੁਣ ਗੋਵਿਲ ਦੀ।
ਜੀ ਬਿਲਕੁਲ। ਜੀ, ਲੋਕੀ ਉਹਨਾਂ ਨੂੰ ਰਾਮ ਹੀ ਦੇ ਨਾਂ ਤੋਂ ਮਤਲਬ ਜਾਣਨ ਲੱਗੇ ਸੀ, ਇੱਥੇ ਤੱਕ ਕਿ ਉਹਨੂੰ ਰਾਮ ਸਮਝਣ ਲੱਗੇ ਸੀ।
ਬਿਲਕੁਲ ਜੀ, ਉਹਨਾਂ ਦੀ ਪਛਾਣ ਬਣੀ ਸੀਗੀ, ਮਤਲਬ ਉਹਨਾਂ ਨੂੰ ਰਾਮ ਦੇ ਵਜੋਂ ਹੀ ਜਾਣਿਆ ਜਾਂਦਾ ਸੀ ਕਿ ਰਾਮ ਨੇ।
ਜੀ
ਔਰ ਲੋਕ ਜਿਹੜੇ ਜਦੋਂ ਕਹਿੰਦੇ ਜੇ ਸੜਕਾਂ ਤੇ ਜਾਂਦੇ ਸੀ ਨਾ, ਤੇ ਲੋਕ ਸੜਕਾਂ ਦੇ ਉੱਤੇ ਦੇਖ ਲੈਂਦੇ ਸੀ ਨਾ ਉਹਨਾਂ ਨੂੰ, ਤੇ ਮਤਲਬ ਪੈਰਾਂ 'ਚ ਡਿੱਗ ਜਾਂਦੇ ਸੀਗੇ।
ਜੀ ਜੀ ਬਿਲਕੁਲ ਬਿਲਕੁਲ ਜੀ
ਇਸ ਤਰੀਕੇ ਦੀ ਪਛਾਣ ਬਣੀ ਹੋਈ ਸੀ। ਸੋ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਇਹਨਾਂ ਨੇ ਲੋਕਾਂ ਦੀ ਜਿਹੜੀ ਇੱਕ ਨਸ ਹੈ ਫੜੀ ਹੈ, ਧਰਮ ਦੇ ਨਾਂ ਦੇ ਉੱਤੇ ਉਹ ਸਿਆਸਤ ਖੇਡਣ ਦੀ ਕੋਸ਼ਿਸ਼ ਕਰ ਰਹੇ ਭਾਜਪਾ।
ਜੀ ਜੀ ਬਿਲਕੁਲ।
ਉਹਨਾਂ ਨੂੰ ਪਤਾ ਹੈ ਵੀ ਇੱਕ ਬੜੀ ਸਾਫ ਸੁਥਰੀ ਛਵੀ ਵਾਲਾ ਜਿਹੜੀ ਹੈ ਅਰੁਣ ਗੋਵਿਲ ਜੀ ਦੀ ਪਛਾਣ ਬਣੀ ਹੋਈ ਹੈ।
ਜੀ
ਅੱਜ ਵੀ ਦੇਖ ਰਿਹਾ ਸੀ, ਅਰੁਣ ਗੋਵਿਲ ਜੀ ਨੇ ਕਿਹਾ ਕਿ ਭਾਈ ਇਹ ਜਿਹੜਾ ਮੇਰੇ ਮਨ ਦੇ ਵਿੱਚ ਅੱਜ ਤੋਂ ਪਹਿਲਾਂ ਸਿਆਸਤ ਬਾਰੇ ਕੋਈ ਚੰਗਾ ਸਟੇਟਸ ਨਹੀਂ ਸੀ ਹੈਗਾ।
ਜੀ ਜੀ
ਚਲੋ ਖੈਰ, ਉਹਨਾਂ ਨੇ ਪ੍ਰਧਾਨ ਮੰਤਰੀ ਬਾਰੇ ਕੋਈ ਤਾਰੀਫਾਂ ਵੀ ਕੀਤੀਆਂ, ਉਹਨਾਂ ਨੇ ਚਲੋ ਸ਼ਾਮਲ ਹੋਏ ਤੇ ਉਹਨਾਂ ਨੂੰ ਕਰਨੀਆਂ ਵੀ ਉਹਨਾਂ ਦੀਆਂ ਬਣਦੀਆਂ ਸੀ।
ਜੀ ਜੀ।
ਪਰ ਜਿਸ ਤਰੀਕੇ ਦੇ ਨਾਲ ਭਾਜਪਾ ਜਿਹੜੀ ਹੈ ਉਹ ਇਹ ਪੱਤੇ ਖੇਡ ਰਹੀ ਹੈ ਕਿ ਇੱਕ ਜਿਵੇਂ ਪੱਛਮੀ ਬੰਗਾਲ ਦੇ ਵਿੱਚ ਚੋਣਾਂ ਨੇ, ਐਨ ਮੌਕੇ ਦੇ ਉੱਤੇ ਆ ਕੇ ਉਹਨਾਂ ਨੇ ਅਰੁਣ ਗੋਵਿਲ ਨੂੰ ਜਿਹੜਾ ਹੈਗਾ ਉਹ ਭਾਜਪਾ ਦੇ ਵਿੱਚ ਸ਼ਾਮਲ ਕੀਤਾ ਤਾਂ ਕਿ ਉਹ ਇਹ ਧਰਮ ਨੂੰ ਸਿਆਸਤ 'ਚ ਵਾੜ ਕੇ ਇਹ ਆਪਣਾ ਲਾਹਾ ਲੈ ਸਕਣ।
ਜੀ ਬਿਲਕੁਲ। ਜੀ ਸਿਆਸਤ 'ਚ ਵੜ ਕੇ, ਬਿਲਕੁਲ। ਜੀ।
ਜੀ।
ਵਿੰਦਰ ਜੀ, ਜਿਵੇਂ ਪੰਜਾਬ ਸਰਕਾਰ ਦੀ ਗੱਲ ਕਰਾਂ, ਵੈਸੇ ਤਾਂ ਪੰਜਾਬ ਸਰਕਾਰ ਦੇ ਵਿਕਾਸ ਕਾਰਜਾਂ ਦੀ ਬੜੀ ਹੀ ਨਿਖੇਧੀ ਕੀਤੀ ਜਾ ਰਹੀ ਹੈ ਹਰ ਤਰਫ, ਉੱਥੇ ਹੀ ਭਾਜਪਾ ਦੇ ਜਿਹੜੇ ਉਪ ਪ੍ਰਧਾਨ ਨੇ ਤਰੁਣ ਚੁੱਘ ਜੀ, ਉਹਨਾਂ ਨੇ ਇਹ ਗੱਲ ਆਖੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਹਮੇਸ਼ਾ ਹੀ ਵਾਅਦਾ ਖਿਲਾਫੀ ਦਾ ਰਿਕਾਰਡ ਜਿਹੜਾ ਉਹ ਕਾਇਮ ਰੱਖਿਆ ਹੈ।
ਦੇਖੋ, ਸਾਡੇ ਕੈਪਟਨ ਅਮਰਿੰਦਰ ਸਿੰਘ ਜੀ ਪੰਜਾਬ ਦੇ ਸੂਬੇ ਦੇ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਚੋਣਾਂ ਲੜੀਆਂ ਸੀ, ਉਹਨਾਂ ਨੇ ਦੋ ਤਿੰਨ ਗੱਲਾਂ ਬੜੀਆਂ ਆਖੀਆਂ ਸੀ।
ਜੀ ਬਿਲਕੁਲ। ਜੀ
ਇੱਕ ਤੇ ਇੱਕ ਆਖਿਆ ਸੀਗਾ ਕਿ ਇਹ ਮੇਰੀਆਂ ਆਖਰੀ ਚੋਣਾਂ ਹੁਣ ਸਿਆਸਤ ਤੋਂ ਮੈਂ ਉਸ ਤੋਂ ਬਾਅਦ ਹੁਣ ਚੋਣਾਂ ਨਹੀਂ ਲੜਨੀਆਂ।
ਜੀ ਜੀ ਬਿਲਕੁਲ।
ਫਿਰ ਉਹਨਾਂ ਨੇ ਬੜੇ ਲੰਬੇ ਚੌੜੇ ਵਾਅਦੇ ਮੈਨੀਫੈਸਟੋ ਦੇ ਵਿੱਚ ਦੱਸੇ ਸੀ, ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਆਖੀ ਸੀ, ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਘਰ ਘਰ ਨੌਕਰੀ ਦੀ ਗੱਲ ਆਖੀ ਸੀ।
ਖਤਮ ਕਰ ਦੇਣਗੇ, ਬਿਲਕੁਲ। ਜੀ। ਜੀ ਜੀ ਬਿਲਕੁਲ।
ਠੀਕ ਹੈ, ਹੋਰ ਵੀ ਬੜੇ ਲੰਬੇ ਚੌੜੇ ਉਹਨਾਂ ਨੇ ਵਾਅਦੇ ਕੀਤੇ ਸੀ।
ਜੀ।
ਸੋ ਗੱਲ ਹੈ ਕਿ ਆ ਹੁਣ ਜਿੱਦਾਂ ਚੋਣਾਂ ਦਸ ਕੁ ਮਹੀਨੇ ਰਹਿ ਗਏ ਨੇ ਮੇਰੇ ਖਿਆਲ, ਤੇ ਵਿਧਾਨ ਸਭਾ ਦੀਆਂ ਚੋਣਾਂ ਪੰਜਾਬ 'ਚ ਆ ਰਹੀਆਂ ਨੇ।
ਜੀ ਜੀ ਬਿਲਕੁਲ। ਹਾਂਜੀ।
ਹੁਣ ਇਹਨਾਂ ਨੂੰ ਵੀ ਪਤਾ ਹੈ ਕਿ ਜਿਹੜੀਆਂ ਅਸੀਂ ਜਿੰਨੇ ਕੁ ਵਾਅਦੇ ਪੂਰੇ ਕੀਤੇ ਆ।
ਜੀ ਜੀ ਬਿਲਕੁਲ।
ਹੁਣ ਬੀਜੇਪੀ ਵਾਲੇ ਜਿਹੜੇ, ਜਿੱਦਾਂ ਹੁਣ ਮੈਂ ਭਾਜਪਾ ਉਹ ਕੌਮੀ ਉਪ ਪ੍ਰਧਾਨ ਤਰੁਣ ਚੁੱਘ ਨੇ ਗੱਲ ਕੀਤੀ ਆ, ਹੁਣ ਉਹ ਵੀ ਕਿਤੇ ਨਾ ਕਿਤੇ ਉਹ ਮੌਕਾ ਵੇਖ ਕੇ ਚੌਕਾ ਮਾਰਨ ਦੀ ਗੱਲ ਕਰਦੇ ਨੇ।
ਜੀ
ਉਹਨਾਂ ਨੂੰ ਪਤਾ ਵੀ ਇਸ ਵੇਲੇ ਜਿਹੜਾ ਪੰਜਾਬ ਦੇ ਵਿੱਚ, ਕਿਉਂਕਿ ਹੁਣ ਮਾਹੌਲ ਭਖਣ ਵਾਲਾ, ਹੁਣ ਸ਼ੁਰੂਆਤ ਹੋਣ ਲੱਗੀ ਹੈ ਇਹ ਚੋਣਾਂ ਨੂੰ ਲੈ ਕੇ, ਪ੍ਰਚਾਰ ਜਿਹੜੇ ਆ ਸ਼ੁਰੂਆਤ ਕਰਨ ਕਰਨੀ ਇਹਨਾਂ ਨੇ ਕਰ ਦੇਣੀ ਸ਼ੁਰੂ।
ਜੀ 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 ਜੀ
ਤੇ ਤਰੁਣ ਚੁੱਘ ਨੇ ਵੀ ਮੌਕੇ ਤੇ ਚੌਕਾ ਮਾਰ ਕੇ ਗੱਲ ਕਿਹਾ ਵੀ ਇਹ ਦੇਖੋ ਵੀ ਮੌਕਾ ਜਿਹੜੇ ਵਾਅਦਾ ਖਿਲਾਫੀ ਕੀਤੀ ਹੈ ਤੇ ਇਹਨਾਂ ਨੇ ਤੇ ਰਿਕਾਰਡ ਕਾਇਮ ਕੀਤਾ ਵਾਅਦਾ ਖਿਲਾਫੀ ਦਾ, ਕੋਈ ਜੋ ਮੈਨੀਫੈਸਟੋ 'ਚ ਜਿਹੜੇ ਵਾਅਦੇ ਕੀਤੇ ਸੀ ਪੂਰੇ ਹੀ ਨਹੀਂ ਕੀਤੇ।
ਜੀ ਹਾਂਜੀ, ਵਾਦਾ ਖਿਲਾਫੀ। ਜੀ ਬਿਲਕੁਲ। ਜੀ ਜੀ।
ਸੋ ਪੀਕੇ ਜਿਹੜੇ ਪ੍ਰਸ਼ਾਂਤ ਕਿਸ਼ੋਰ ਹੈ, ਉਹ ਉਹਨਾਂ ਨੂੰ ਵੀ ਇਹਨਾਂ ਨੇ ਆਪਣੇ ਹੁਣ ਬੜੀ, ਮੈਨੂੰ ਜੋ ਪਤਾ ਲੱਗਿਆ ਸੀਗਾ ਕਿ ਬੜੀ ਜੱਦੋ ਜਹਿਦ ਤੋਂ ਬਾਅਦ ਉਹ ਮੰਨਦਾ ਹੀ ਨਹੀਂ ਸੀ ਪੀਕੇ, ਪ੍ਰਸ਼ਾਂਤ ਕਿਸ਼ੋਰ ਮੰਨਦਾ ਹੀ ਨਹੀਂ ਸੀ ਵੀ ਮੈਂ ਇਸ ਵਾਰੀ ਜਿਹੜੀ ਤੁਹਾਡਾ ਕੰਪੇਨਿੰਗ ਦੇ ਵਿੱਚ ਜਿਹੜੀ ਤੁਹਾਡੀ ਸਟ੍ਰੈਟਜੀ ਪਲਾਨਿੰਗ ਰਣਨੀਤੀ ਤਿਆਰ ਕਰਨੀ ਮੈਂ ਨਹੀਂ ਕਰਨੀ ਪਾਈ।
ਜੀ ਹਾਂਜੀ ਜੀ ਸਟ੍ਰੈਟਜੀ ਪਲਾਨ।
ਇਹ ਇਹਨਾਂ ਨੇ ਬੜੀ ਸੰਘਰਸ਼ ਤੋਂ ਬਾਅਦ, ਉਹਨਾਂ ਬੜੀ ਕੋਸ਼ਿਸ਼ਾਂ ਤੋਂ ਬਾਅਦ ਇਹ ਲਿਆਂਦਾ ਹੈਗਾ।
ਜੀ ਜੀ ਬਿਲਕੁਲ।
ਚਲੋ ਪਤਾ ਨਹੀਂ ਕੀ ਆਖਿਆ ਤੇ ਕੀ ਨਹੀਂ ਆਖਿਆ।
ਜੀ
ਇਹਨਾਂ ਦੇ ਪੋਤੇ ਜਿਹੜੇ ਦੋਹਤੇ ਹੈਗੇ ਆ ਕੈਪਟਨ ਸਾਹਿਬ ਦੇ, ਉਹ ਵੀ ਦਿੱਲੀ ਜਾ ਕੇ ਆਏ ਸੀ ਤੇ ਦੋ ਘੰਟੇ ਦਫ਼ਤਰ ਦੇ ਬਾਹਰ ਬੈਠੇ ਰਹੇ ਸੀ ਇਹਦੇ ਪ੍ਰਸ਼ਾਂਤ ਕਿਸ਼ੋਰ ਦੇ।
ਜੀ ਜੀ ਹਾਂਜੀ।
ਸੋ ਗੱਲ ਇਹ ਹੈ ਕਿ ਹੁਣ ਪੀਕੇ ਹੁਣਾਂ ਨੇ ਇਹ ਸਭ ਰਣਨੀਤੀ ਤਿਆਰ ਕੀਤੀ ਹੈ।
ਜੀ ਬਿਲਕੁਲ।
ਉਹ ਲੀਪਾ ਪੋਤੀ ਜਿਹੜੀ ਹੈ ਨਾ, ਪੋਚੇ ਮਾਰਨ ਦੀ ਗੱਲ ਕੋਸ਼ਿਸ਼ ਕਰ ਰਹੇ ਆ ਲੋਕਾਂ ਦੇ ਉੱਤੇ, ਉਹ ਤਿਆਰੀ ਉਹਦੀ ਹੈ।
ਜੀ
ਹੁਣ ਜੋ ਵੀ ਉਹਨਾਂ ਨੇ ਕਿਹਾ ਕਿ ਪਚਾਸੀ ਛਿਆਸੀ ਪਰਸੈਂਟ ਅਸੀਂ ਜਿਹੜੇ ਵਾਅਦੇ ਪੂਰੇ ਕਰਤੇ ਸੀ ਤੇ ਚੌਦਾਂ ਪਰਸੈਂਟ ਜਿਹੜੇ ਰਹਿ ਗਏ ਨੇ ਉਹ ਅਸੀਂ ਆ ਆ ਦਸਾਂ ਮਹੀਨਿਆਂ ਦੇ ਵਿੱਚ ਪੂਰੇ ਕਰ ਦੇਣੇ ਨੇ।
ਜੀ ਬਿਲਕੁਲ। ਜੀ ਆਗਾਮੀ ਸਮੇਂ ਦੇ ਵਿੱਚ ਪੂਰੇ ਕਰਾਂਗੇ, ਬਿਲਕੁਲ। ਜੀ ਬਿਲਕੁਲ।
ਹੁਣ ਤੁਸੀਂ ਗੱਲ ਇੱਦਾਂ ਹੈ, ਅਸੀਂ ਲੋਕਾਂ 'ਚ ਵਿਚਰਦੇ ਹਾਂ, ਲੋਕਾਂ ਦਾ ਜੋ ਕਹਿਣਾ ਹੈ ਉਹ ਕਿਸੇ ਵੀ ਤੁਸੀਂ ਬੰਦੇ ਤੋਂ ਪੁੱਛ ਲਓ, ਆਮ ਬੰਦੇ ਨੂੰ, ਕਿਹੜੇ ਉਹ ਦੱਸ ਰਿਹਾ ਕਿ ਕਿਹੜੇ ਵਾਅਦੇ ਪੂਰੇ ਕੀਤੇ ਹੈ।
ਜੀ ਜੀ
ਲੋਕੀ ਤੇ ਆਖਰੇ ਕੋਈ ਵਾਅਦੇ ਨਹੀਂ ਵੀ ਹੁਣ ਲੋਕਾਂ ਨੂੰ ਪਤਾ ਹੈ ਕਿਹੜੇ ਕੀਤੇ ਆ ਵਾਅਦੇ ਪੂਰੇ।
ਜੀ।
ਸੋ ਗੱਲ ਇਹ ਹੈ ਕਿ ਜਿਸ ਤਰੀਕੇ ਨਾਲ ਕੈਪਟਨ ਸਾਹਿਬ ਨੇ ਗੱਲ ਆਖੀ ਸੀ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਨ ਦੀ, ਹੁਣ ਕੈਪਟਨ ਸਾਹਿਬ ਕਹਿ ਰਹੇ ਆ ਕਿ ਭਾਈ ਮੈਂ ਤੇ ਗੱਲ ਆਖੀ ਨਹੀਂ ਚਾਰ ਹਫ਼ਤੇ 'ਚ ਨਸ਼ਾ ਖਤਮ ਕਰ ਦਾਂਗਾ, ਮੈਂ ਤੇ ਗੱਲ ਆਖੀ ਕਿ ਚਾਰ ਹਫ਼ਤਿਆਂ 'ਚ ਨਸ਼ੇ ਦਾ ਲੱਕ ਤੋੜ ਦਿਆਂਗਾ ਮੈਂ।
ਜੀ। ਜੀ
ਉਹ ਦੇਖੋ ਅਸੀਂ ਕਰਕੇ ਵਿਖਾਤਾ, ਜਿਹੜੀ ਸਪਲਾਈ ਹੁੰਦੀ ਸੀ, ਜਿਹੜੇ ਮੇਨ ਬੰਦੇ ਸੀ ਅਸੀਂ ਤੇ ਉਹ ਸਾਰੇ ਕੋਈ ਨਸ਼ਾ ਸਪਲਾਈ ਦਾ ਕੰਮ ਕਰ।
ਜੀ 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 ਹਾਂਜੀ। ਜੀ
ਹੁਣ ਤੁਸੀਂ ਆਪ ਵੀ ਵੇਖੋ, ਤੁਹਾਨੂੰ ਲੱਗਦਾ ਜਾਂ ਆਮ ਜਨਤਾ ਨੂੰ ਪਤਾ ਹੈ ਕਿ ਨਸ਼ਾ ਖਤਮ ਹੋ ਗਿਆ ਕਿ ਨਹੀਂ ਹੋਇਆ?
ਬਿਲਕੁਲ। ਨਸ਼ਾ ਖਤਮ ਨਹੀਂ ਹੋਇਆ, ਬਿਲਕੁਲ।
ਖੰਨੇ ਦੇ ਵਿੱਚ ਸ਼ਰਾਬ, ਨਕਲੀ ਸ਼ਰਾਬ ਦੀਆਂ ਫੈਕਟਰੀਆਂ ਫੜੀਆਂ ਗਈਆਂ, ਜ਼ਹਿਰੀਲੀਆਂ ਸ਼ਰਾਬਾਂ ਫੜੀਆਂ ਗਈਆਂ।
ਜੀ ਬਿਲਕੁਲ।
ਇਹ ਹੁਣ ਲੋਕ ਜਿਹੜੇ ਨੇ, ਅਸਲ 'ਚ ਕੀ ਹੈ, ਲੋਕਾਂ ਨੂੰ ਪਤਾ, ਜਨਤਾ ਜਨਾਰਦਨ ਨੂੰ ਜ਼ਿਆਦਾ ਪਤਾ ਹੈ, ਜਿਹੜੇ ਧਰਾਤਲ ਪੱਧਰ ਤੇ ਉਹ ਜਾਣਦੇ ਨੇ ਹਰ ਚੀਜ਼ ਨੂੰ।
ਜੀ ਹਾਂਜੀ। ਜੀ
ਦੇਖੋ ਅਸੀਂ ਵੀ ਲੋਕਾਂ ਨਾਲ ਵਿਚਰਦੇ ਹਾਂ, ਗੱਲਬਾਤ ਕਰਦੇ ਹਾਂ। ਮੀਡੀਆ ਦਾ ਕੰਮ ਹੁੰਦਾ ਹੈ ਕਿ ਸ਼ੀਸ਼ੇ ਵਾਂਗ ਹੁੰਦਾ, ਉੱਧਰ ਵੀ ਸ਼ੀਸ਼ਾ ਵਿਖਾ ਦੇਣਾ ਤੇ ਉੱਧਰ ਵੀ ਦੂਜਾ ਸ਼ੀਸ਼ਾ ਵਿਖਾ ਦੇਣਾ, ਤੇ ਇੱਕ ਦੂਜੇ ਦੀਆਂ ਗੱਲਾਂ ਜਿਹੜੀਆਂ ਨੇ ਉਹ ਸਰਕਾਰ ਦੀ ਗੱਲ ਜਿਹੜੀ ਹੈ ਲੋਕਾਂ ਤੱਕ ਜਿਹੜੀ ਹੈ ਉਹ ਸਾਡੇ ਮਾਧਿਅਮ ਰਾਹੀਂ ਆਉਂਦੀ ਹੈ ਤੇ ਲੋਕਾਂ ਦੀ ਗੱਲ ਸਰਕਾਰ ਤੱਕ ਸਾਡੇ ਮਾਧਿਅਮ ਦੇ ਰਾਹੀਂ ਜਾਂਦੀ ਹੈ।
ਜੀ ਜੀ ਬਿਲਕੁਲ। ਹਾਂਜੀ। ਜੀ ਜੀ
ਸੋ ਗੱਲ ਇਹ ਹੈ ਕਿ ਹੁਣ ਜਿਸ ਤਰੀਕੇ ਦੇ ਨਾਲ ਚੋਣਾਂ ਲਾਗੇ ਆ ਰਹੀਆਂ ਨੇ, ਹੁਣ ਉਹ ਸਰਕਾਰਾਂ ਵੀ ਲੱਗੀਆਂ ਹੋਈਆਂ ਨੇ, ਹਰ ਕੋਈ ਲੱਗਿਆ ਹੋਇਆ ਹੈ ਕਿ ਅਸੀਂ ਜਿਹੜਾ ਉਹ ਲੋਕਾਂ ਨੂੰ ਆਪਾਂ ਗੱਲਬਾਤ ਕਰਕੇ ਲੋਕਾਂ ਨੂੰ ਜਿਹੜਾ ਹੈਗਾ ਲੀਪਾ ਪੋਤੀ ਕਰਕੇ ਚੋਣਾਂ ਦੇ ਵਿੱਚ ਜਿੱਤ ਹਾਸਲ ਕਰ ਲਈਏ, ਫਿਰ ਸਾਡੇ ਹੱਥ 'ਚ ਸਰਕਾਰ ਆ ਜਾਏ।
ਜੀ ਜੀ ਬਿਲਕੁਲ। ਜੀ ਜੀ, ਕਰਕੇ ਜੀ ਜਿੱਤ ਹਾਸਲ ਕਰਾਂਗੇ, ਬਿਲਕੁਲ।
ਕਿਉਂਕਿ ਕੈਪਟਨ ਸਾਹਿਬ ਨੇ ਤਾਂ ਕਿਹਾ ਸੀ ਮੈਂ ਹੁਣ ਚੋਣਾਂ 'ਚ ਖੜਨਾ ਨਹੀਂ, ਹੁਣ ਫਿਰ ਆ ਗਏ ਨੇ ਵੀ ਅਸੀਂ ਚੋਣਾਂ 'ਚ ਖੜਨਾ ਹੈਗਾ, ਹੈ ਨਾ।
ਜੀ ਜੀ ਬਿਲਕੁਲ, ਹਾਂਜੀ ਹਾਂਜੀ ਜੀ, ਖੜਨਾ, ਬਿਲਕੁਲ।
ਸੋ ਇਹ ਗੱਲਬਾਤ ਹੈ।
ਜੀ ਵਰਿੰਦਰ ਜੀ, ਜਿਵੇਂ ਸਰਕਾਰਾਂ ਦੀ ਆਪਾਂ ਗੱਲ ਕਰਦੇ ਆ, ਪੰਜਾਬ ਸਰਕਾਰ ਦੇ ਵੈਸੀ ਗੱਲਾਂ ਹੋ ਰਹੀਆਂ ਨੇ, ਨਿਖੇਧੀ ਕੀਤੀ ਜਾ ਰਹੀ ਹੈ। ਇੱਕ ਤਰਫ ਕੇਂਦਰ ਸਰਕਾਰ ਨੇ ਕਾਨੂੰਨ ਬਣਾਏ ਨੇ ਜਿਹਦੇ ਖਿਲਾਫ ਅੰਦੋਲਨ ਕੀਤੇ ਜਾ ਰਹੇ। ਇਸੇ ਵਿੱਚ ਹੁਣ ਹਰਿਆਣਾ ਸਰਕਾਰ ਨੇ, ਜਿਹੜੀ ਹਰਿਆਣਾ ਸਰਕਾਰ ਹੈਗੀ ਆ, ਸੰਪਤੀ ਨੁਕਸਾਨ ਪੂਰਤੀ ਬਿੱਲ ਪਾਸ ਕੀਤਾ ਹੈ, ਜੋ ਜਾਇਜ਼ ਵੀ ਨਜ਼ਰ ਆਉਂਦਾ ਹੈ। ਤੁਹਾਡਾ ਕੀ ਨਜ਼ਰੀਆ ਹੈ?
ਦੇਖੋ, ਗੱਲ ਇਹ ਹੈ ਕਿ ਜ਼ਰੂਰੀ ਨਹੀਂ ਕਿ ਹਰ ਸਰਕਾਰ ਹੈ ਜਿਹੜੀ ਉਹ ਲੋਕ ਕੋਈ ਕੋਈ ਚੀਜ਼ ਮਾੜੀ ਸੋਚੇ।
ਜੀ
ਦੇਖੋ, ਇਹ ਚੀਜ਼ ਮੈਨੂੰ ਠੀਕ ਲੱਗੀ ਹੈ।
ਜੀ
ਜਿੰਨੇ ਮੁਜ਼ਾਹਰੇ ਹੁੰਦੇ ਨੇ, ਮੁਜ਼ਾਹਰੇ ਹੋਣਾ ਸਾਡਾ ਜਮਹੂਰੀ ਹੱਕ ਹੈ।
ਜੀ ਬਿਲਕੁਲ। ਜੀ।
ਅਗਰ ਕੋਈ ਸਰਕਾਰ ਨਹੀਂ ਸੁਣਦੀ ਤੇ ਉਹ ਸਾਨੂੰ ਮੁਜ਼ਾਹਰੇ ਕਰਨੇ ਪੈਂਦੇ ਨੇ।
ਜੀ ਬਿਲਕੁਲ।
ਪਰ ਇਹਦੇ 'ਚ ਇਹ ਵੀ ਨਹੀਂ ਹੈ ਕਿ ਕੋਈ ਮੁਜ਼ਾਹਰਾਕਾਰੀ ਕਿਸੇ ਸਰਕਾਰੀ ਜਾਂ ਨਿੱਜੀ ਜਿਹੜੀ ਪ੍ਰਾਪਰਟੀ ਹੈ ਉਹਦਾ ਕੋਈ ਨੁਕਸਾਨ ਕਰੇ।
ਜੀ ਬਿਲਕੁਲ।
ਇਹ ਬੜੀ ਗਲਤ ਗੱਲ ਹੈ, ਕਿਉਂਕਿ ਸਰਕਾਰੀ ਜਿਹੜੀ ਪ੍ਰਾਪਰਟੀ ਉਹ ਕਿਹਦੀ ਹੈ?
ਜੀ, ਪਬਲਿਕ ਦੀ ਹੈ।
ਪਬਲਿਕ ਦੀ ਹੈ, ਕਿਸੇ ਐਮਐਲਏ ਦੀ ਤਾਂ ਨਹੀਂ ਹੈਗੀ, ਕਿਸੇ ਮੁੱਖ ਮੰਤਰੀ ਦੀ ਤਾਂ ਨਹੀਂ ਹੈਗੀ, ਹੈ ਤੇ ਪਬਲਿਕ ਦੀ ਪ੍ਰਾਪਰਟੀ ਹੈ ਨਾ।
ਜੀ ਬਿਲਕੁਲ, ਹਾਂਜੀ ਜੀ ਬਿਲਕੁਲ।
ਸਰਕਾਰੀ ਪ੍ਰਾਪਰਟੀ ਸਾਡੀ ਲੋਕਾਂ ਦੀ, ਸਭਨਾਂ ਦੀ ਹੈ, ਤੇ ਉਸ ਦਾ ਨੁਕਸਾਨ ਕਰਨਾ ਗਲਤ ਚੀਜ਼ ਹੈ।
ਜੀ
ਅਗਰ ਕਿਸੇ ਨਿੱਜੀ ਪ੍ਰਾਪਰਟੀ ਨੂੰ ਵੀ ਨੁਕਸਾਨ ਪਹੁੰਚਦਾ ਤੇ ਉਹ ਵੀ ਗਲਤ ਗੱਲ ਹੈ। ਮੁਜ਼ਾਹਰਾ ਦੇਖੋ, ਦਿੱਲੀ ਦੇ ਵਿੱਚ ਜਿਹੜੇ ਕਿਸਾਨ ਕਰ ਰਹੇ ਬੜੇ ਸ਼ਾਂਤੀ ਢੰਗ ਦੇ ਨਾਲ ਕਰ ਰਹੇ ਨੇ, ਉਹਨਾਂ ਨੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਕੀਤੀ, ਕਰਨੀ ਵੀ ਨਹੀਂ ਹੈਗੀ, ਕਿਉਂਕਿ ਬੜੀ ਸਮਝਦਾਰੀ ਦੇ ਨਾਲ ਉਹ ਦੱਸ ਰਹੇ, ਸ਼ਾਂਤੀ ਨਾਲ ਬੈਠੇ ਹੋਏ ਨੇ।
ਜੀ ਜੀ ਨਹੀਂ ਆਖੀ। ਬਿਲਕੁਲ। ਜੀ
ਪਰ ਅਸੀਂ ਵੈਸੇ ਗੱਲ ਕਰ ਰਹੇ ਹਾਂ ਕਿ ਬਹੁਤ ਸਾਰੇ ਮੁਜ਼ਾਹਰੇ ਹੋਏ ਨੇ, ਬਹੁਤ ਪਹਿਲਾਂ ਵੀ ਹੋਏ ਨੇ, ਤੇ ਅਕਸਰ ਕਰਦੇ ਵੀ ਕੋਈ ਸ਼ਰਾਰਤੀ ਜਿਹੜੇ ਬੰਦੇ ਹੁੰਦੇ ਨੇ ਉਹ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਕਰਦੇ ਨੇ, ਹੈ ਨਾ, ਨਿੱਜੀ ਪ੍ਰਾਪਰਟੀ ਦਾ ਕਰਦੇ ਨੇ, ਬੱਸਾਂ ਸਾੜ ਦਿੰਦੇ ਨੇ, ਦੁਕਾਨਾਂ ਤੋੜ ਦਿੰਦੇ ਨੇ, ਮੋਟਰਸਾਈਕਲ ਲੋਕਾਂ ਦੇ ਪਏ ਹੋਣ, ਵਿਚਾਰੇ ਨੇ ਪਤਾ ਨਹੀਂ ਕਿੱਦਾਂ ਲਿਆ ਹੋਵੇ ਗਰੀਬ ਆਦਮੀ ਨੇ ਕਿਸ਼ਤਾਂ ਤੇ, ਉਹਦਾ ਮੋਟਰਸਾਈਕਲ ਸਾੜਤਾ।
ਜੀ ਜੀ ਬਿਲਕੁਲ। ਜੀ ਜੀ ਬਿਲਕੁਲ, ਹਾਂਜੀ।
ਦੰਗਿਆਂ ਦੇ ਵਿੱਚ ਇਦਾਂ ਹੁੰਦਾ ਹੈ। ਇਹ ਜਿਹੜੀ ਚੀਜ਼ ਹੈ ਇਹ ਬਹੁਤ ਵਧੀਆ ਬਿੱਲ ਹੈ ਵੀ ਜਿਹੜਾ ਬੰਦਾ ਇਹ ਪਬਲਿਕ ਪ੍ਰਾਪਰਟੀ ਦਾ ਜਾਂ ਪ੍ਰਾਈਵੇਟ ਪ੍ਰਾਪਰਟੀ ਦਾ ਨੁਕਸਾਨ ਕਰੇਗਾ, ਉਹ ਪੂਰਤੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ।
ਜੀ ਬਿਲਕੁਲ, ਹੋਣੀ ਚਾਹੀਦੀ ਹੈ।
ਇਹ ਯੂਪੀ ਤੋਂ ਬਾਅਦ ਹਰਿਆਣਾ ਦੂਜਾ ਸੂਬਾ ਜਿੱਥੇ ਇਹ ਕਾਨੂੰਨ ਲਾਗੂ ਹੋਇਆ।
ਜੀ ਹਾਂਜੀ, ਲਾਗੂ ਹੋਇਆ, ਬਿਲਕੁਲ।
ਇਹ ਕਾਨੂੰਨ ਦੀ ਜਿਹੜੀ ਮੈਂ ਜਿੰਨੀ ਸ਼ਲਾਘਾ ਕਰਦਾ, ਇਹ ਕਾਨੂੰਨ ਜਿਹੜਾ ਹੈਗਾ ਇਹ ਸ਼ਲਾਘਾਯੋਗ ਹੈ।
ਜੀ ਬਿਲਕੁਲ, ਇਹਨੂੰ ਕੋਸ਼ਿਸ਼ ਇਹੀ ਹੋਣੀ ਚਾਹੀਦੀ ਕਿ ਹਰ ਸੂਬੇ ਦੇ ਵਿੱਚ ਇਸ ਤਰ੍ਹਾਂ ਦੇ ਕਾਨੂੰਨ ਲਾਗੂ ਹੋਣੇ ਚਾਹੀਦੇ ਨੇ, ਬਿਲਕੁਲ।
ਬਿਲਕੁਲ ਜੀ, ਮੁਜ਼ਾਹਰਾਕਾਰੀਆਂ ਦਾ ਹੱਕ ਹੈ, ਜਮਹੂਰੀ ਹੱਕ ਹੈ ਪ੍ਰਦਰਸ਼ਨ ਕਰਨਾ, ਪਰ ਮੁਜ਼ਾਹਰਾਕਾਰੀਆਂ ਦੇ ਨਾਲ ਕੁਝ ਲੋਕ ਜਿਹੜੇ ਹੁੰਦੇ ਨੇ, ਕਈ ਵਾਰੀ ਹੋ ਸਕਦਾ ਕਿ ਹੋ ਸਕਦਾ ਸਿਆਸੀ ਲੋਕ ਹੀ ਵਿੱਚ ਕੋਈ ਸ਼ਰਾਰਤੀ ਲੋਕ ਸਿਆਸਤ ਕਰਨ ਵਾਸਤੇ ਵਿੱਚ ਆ ਸਕਣ, ਉਹ ਨਾਮ ਬਦਨਾਮ ਜਿਹੜਾ ਹੋ ਜਾਂਦਾ ਉਹ ਮੁਜ਼ਾਹਰਾਕਾਰੀਆਂ ਦਾ ਹੋ ਜਾਂਦਾ, ਸ਼ਰਾਰਤੀ ਕੋਈ ਹੋਰ ਲੋਕ ਹੁੰਦੇ ਨੇ।
ਜੀ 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 ਹਾਂਜੀ ਬਿਲਕੁਲ, ਮੁਜ਼ਾਹਰਾਕਾਰੀਆਂ ਤੋਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਜੀ ਜੀ ਵਰਿੰਦਰ ਜੀ, ਜਿਸ ਤਰ੍ਹਾਂ ਆਪਣੇ ਭਾਰਤ ਦੇਸ਼ ਦੇ ਵਿੱਚ ਕਿਸਾਨ ਅੰਦੋਲਨ ਹੋ ਰਿਹਾ ਨਾ, ਕਾਫੀ ਜ਼ਿਆਦਾ ਨੁਕਸਾਨ ਵੀ ਹੋ ਰਿਹਾ ਹੈ, ਕਿੰਨੇ ਕੁ ਕਿਸਾਨ ਵੀ ਜਿਹੜੇ ਉਹ ਸ਼ਹੀਦ ਹੋ ਗਏ ਨੇ।
ਜੀ ਹੂੰ ਹੂੰ
ਇਸੇ ਚੀਜ਼ ਨੂੰ ਦੇਖਦੇ ਹੋਏ ਅਮਰੀਕਾ ਦੇ ਜਿਹੜੇ ਸੰਸਦ ਮੈਂਬਰ ਨੇ, ਉਹਨਾਂ ਨੇ ਕਿਸਾਨਾਂ ਅਤੇ ਪੱਤਰਕਾਰਾਂ ਪ੍ਰਤੀ ਚਿੰਤਾ ਜ਼ਾਹਿਰ ਕੀਤੀ ਹੈ।
ਦੇਖੋ, ਇਹ ਜਿਹੜੀ ਹੈ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਮੁਖਾਲਫਤ ਹੋ ਰਹੀ ਹੈ, ਉਹ ਕਿਸਾਨੀ ਅੰਦੋਲਨ ਨੂੰ ਲੈ ਕੇ ਨਹੀਂ।
ਜੀ ਜੀ ਬਿਲਕੁਲ
ਇੱਕ ਚੀਜ਼ ਤੁਹਾਨੂੰ ਪਹਿਲਾਂ ਵੀ ਦੱਸੀ ਸੀ ਕਿ ਕਿਸਾਨੀ ਅੰਦੋਲਨ ਨੂੰ ਲੈ ਕੇ ਕੋਈ ਮੁਖਾਲਫਤ ਨਹੀਂ ਹੋ ਰਹੀ।
ਜੀ,
ਉਹ ਕਹਿ ਰਹੇ ਕਿ ਇਹ ਮੁਲਕ ਦੇ ਅੰਦਰ ਦਾ ਮਾਮਲਾ ਹੈ, ਇਹ ਮੁਲਕ ਜਿਹੜਾ ਆਪ ਦੇਖੇ।
ਨਹੀਂ ਹੋ ਜੀ
ਉਹ ਮੁਖਾਲਫਤ ਕਿਸ ਚੀਜ਼ ਦੀ ਹੋ ਰਹੀ ਹੈ? ਮੁਖਾਲਫਤ ਹੋ ਰਹੀ ਹੈ ਜੋ ਕਿਸਾਨ ਸੰਘਰਸ਼ ਦੇ ਦੌਰਾਨ ਮੁਜ਼ਾਹਰਾ ਹੋ ਰਿਹਾ ਹੈ, ਜਿਸ ਤਰੀਕੇ ਦੇ ਨਾਲ ਮੁਜ਼ਾਹਰਾਕਾਰੀਆਂ ਕਿਸਾਨਾਂ ਦੇ ਉੱਤੇ ਧੱਕਾ ਹੋ ਰਿਹਾ, ਉਹਨਾਂ ਨਾਲ ਤੁਸੀਂ ਦੇਖ ਲਓ ਲਾਠੀ ਚਾਰਜ ਵੀ ਹੋਇਆ, ਉਹਨਾਂ ਦੇ ਨਾਲ ਪਾਣੀ ਦੀਆਂ ਤੋਪਾਂ ਦੇ ਨਾਲ ਬੁਛਾੜਾਂ ਹੋਈਆਂ ਨੇ, ਉਹਨਾਂ ਦੇ ਨਾਲ ਧੱਕੇਸ਼ਾਹੀ ਹੋਈ ਹੈ, ਨਜਾਇਜ਼ ਤਰੀਕੇ ਦੇ ਨਾਲ ਪੁਲਿਸ ਵੱਲੋਂ ਤਸ਼ੱਦਦ ਕੀਤੀ ਗਈ ਹੈ।
ਜੀ। ਜੀ, ਹਾਂਜੀ, ਉੱਪਰ ਵਿਛਾਣਾ ਵੀ ਹੋਈ ਹੈ, ਬਿਲਕੁਲ, ਬਹੁਤ ਜ਼ਿਆਦਾ ਜੀ, ਹਾਂਜੀ ਜੀ, ਬਿਲਕੁਲ ਬਿਲਕੁਲ
ਆ ਨੌਦੀਪ ਕੌਰ ਕੁੜੀ ਤੁਸੀਂ ਦੇਖ ਲਓ, ਇਹ ਮੁਜ਼ਾਹਰਾਕਾਰੀ ਸੀ ਨਾ, ਇਹ ਚਲੋ ਕਿਸਾਨੀ ਅੰਦੋਲਨ ਨੂੰ ਲੈ ਕੇ ਉੱਥੇ ਪ੍ਰੋਟੈਸਟ ਕਰ ਰਹੀ ਸੀਗੀ।
ਜੀ।
ਦੇਖੋ, ਜਿਹੜੇ ਅੰਤਰਰਾਸ਼ਟਰੀ ਪੱਧਰ ਤੇ, ਆਲਮੀ ਪੱਧਰ ਤੇ ਮੁਖਾਲਫਤ ਹੋ ਰਹੀ ਹੈ, ਉਹ ਦੋ ਚੀਜ਼ਾਂ ਨੂੰ ਲੈ ਕੇ ਹੋ ਰਹੀ ਹੈ। ਇੱਕ ਤੇ ਜਮਹੂਰੀ ਹੱਕਾਂ ਦੇ ਵਿੱਚ ਕਿਸਾਨ ਅੰਦੋਲਨ ਦੀ ਰੱਖ ਜਿਹੜੀ ਰੱਖਿਆ ਹੈ, ਸੁਰੱਖਿਆ ਹੈ, ਇਹਨੂੰ ਪੁਖਤਾ ਕਰਨ ਦੇ ਲਈ, ਔਰ ਦੂਸਰੀ ਜਿਹੜੀ ਚੀਜ਼ ਹੈ ਪੱਤਰਕਾਰਾਂ ਦੀ ਆਜ਼ਾਦੀ ਨੂੰ ਲੈ ਕੇ, ਪੱਤਰਕਾਰਤਾ ਦੀ ਆਜ਼ਾਦੀ ਨੂੰ ਲੈ ਕੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਡੇ ਮੁਲਕ ਦੇ ਵਿੱਚ ਇੱਕ ਤਰੀਕੇ ਨਾਲ ਮੈਂ ਕਹੇ ਕਿ ਸਰਕਾਰਾਂ ਹਾਵੀ ਹੋਈਆਂ ਹੋਈਆਂ ਨੇ ਮੀਡੀਆ ਦੇ ਉੱਤੇ, ਮੀਡੀਆ ਆਜ਼ਾਦ ਨਹੀਂ ਰਹਿ ਗਿਆ, ਪ੍ਰਭਾਵ ਅਧੀਨ ਹੈ, ਪ੍ਰਭਾਵ ਛਾਇਆ ਹੋਇਆ ਜਿਹੜਾ ਹੈਗਾ ਹਕੂਮਤ ਦਾ।
ਜੀ। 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 ਜੀ।
ਤੇ ਉਹ ਇਹ ਯੂਕੇ ਦੀ ਸੰਸਦ ਦੇ ਵਿੱਚ ਵੀ ਇਹ ਮਾਮਲਾ ਚਰਚਾ ਹੋਈ ਸੀ। ਅੱਜ ਅਮਰੀਕੀ ਜਿਹੜੇ ਸੰਸਦ ਮੈਂਬਰ ਨੇ, ਇਹਨਾਂ ਨੇ ਵੀ ਜਿਹੜੀ ਕਿਸਾਨਾਂ ਤੇ ਪੱਤਰਕਾਰਤਾ ਪ੍ਰਤੀ ਜਿਹੜਾ ਰਵੱਈਆ ਮਰਕਜ਼ੀ ਹਕੂਮਤ ਦਾ, ਉਹਦੇ ਉੱਤੇ ਚਿੰਤਾ ਪ੍ਰਗਟ ਕੀਤੀ ਹੈ ਤੇ ਵਿਦੇਸ਼ ਮੰਤਰੀ ਨੂੰ ਭਾਰਤ ਸਰਕਾਰ ਨਾਲ ਗੱਲਬਾਤ ਕਰਨ ਦੀ ਜਿਹੜੀ ਗੱਲ ਆਖੀ ਹੈ।
ਜੀ ਜੀ ਬਿਲਕੁਲ,
ਉੱਥੋਂ ਦੇ ਡੈਮੋਕ੍ਰੇਟਿਕ ਪਾਰਟੀ ਦੇ ਜਿਹੜੇ ਦੋ ਪ੍ਰਭਾਵਸ਼ਾਲੀ ਸੰਸਦ ਮੈਂਬਰ ਨੇ, ਉਹਨਾਂ ਨੇ ਮਤਲਬ ਜਿਹੜੇ ਉੱਥੋਂ ਦੇ ਵਿਦੇਸ਼ ਮੰਤਰੀ ਐਂਟਨੀ ਬਲਿੰਕਨ, ਉਹਨਾਂ ਨੂੰ ਆਖਿਆ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਇਸ ਮਾਮਲੇ ਨੂੰ ਚੁੱਕਣ।
ਜੀ, ਜੀ, ਚੁੱਕਣ, ਬਿਲਕੁਲ।
ਤੇ ਜਿਹੜੇ ਵਿਦੇਸ਼ ਮਾਮਲਿਆਂ ਦੀ ਕਮੇਟੀ ਹੈਗੀ ਹੈ ਅਮਰੀਕਾ ਦੀ, ਉਹਨਾਂ ਨੇ ਕਿਹਾ ਵੀ ਇਸ ਮਾਮਲੇ ਨੂੰ ਜਿਹੜਾ ਹੈ ਉਹ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਹੈ ਉਹਨਾਂ ਤੱਕ ਇਹ ਗੱਲਬਾਤ ਕਰਨ ਉਹਨਾਂ ਦੇ ਨਾਲ ਵੀ ਜੋ ਚੀਜ਼ਾਂ ਹੋ ਰਹੀਆਂ ਨੇ ਉਹਨਾਂ ਦੀ ਕਿਸਾਨਾਂ ਦੀ ਸੁਰੱਖਿਆ ਨੂੰ ਤੇ ਜਿਹੜੀ ਪੱਤਰਕਾਰਤਾ ਹੈਗੀ ਹੈ, ਇਹ ਇਹਨਾਂ ਪੱਤਰਕਾਰਤਾ ਦੀ ਆਜ਼ਾਦੀ ਨੂੰ ਲੈ ਕੇ ਗੱਲਾਂ।
ਜੀ,
ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਅਮਰੀਕਾ ਦੇ ਰੱਖਿਆ ਮੰਤਰੀ ਹੈ ਲਾਇਡ ਆਸਟਿਨ, ਉਹ ਵੀ ਅੱਜ ਭਾਰਤ ਆ ਰਹੇ ਨੇ ਤੇ ਉਹਨਾਂ ਨੇ ਅੱਜ ਸਾਡੇ ਜਿਹੜੇ
ਜੀ ਜੀ, ਜੀ ਬਿਲਕੁਲ
ਰੱਖਿਆ ਮੰਤਰੀ ਨੇ, ਉਹਨਾਂ ਦੇ ਹਮ ਰੁਤਬਾ ਸਾਡੇ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਹੁਰਾਂ ਨਾਲ ਮੁਲਾਕਾਤ ਕਰਨੀ ਹੈ ਤੇ ਜਿਹੜੇ ਭਾਰਤ ਅਮਰੀਕਾ ਦੇ ਜਿਹੜੇ ਸਬੰਧਾਂ ਤੇ ਉਹਨੂੰ ਹੋਰ ਮਜ਼ਬੂਤ ਕਰਨ ਵਾਸਤੇ, ਹੋਰ ਜਿਹੜੇ ਚੀਨ ਦੇ ਹਮਲਾਵਰ ਤੇਵਰ ਦੇ ਮੱਦੇਨਜ਼ਰ ਜਿਹੜਾ ਹਿੰਦ ਪ੍ਰਸ਼ਾਂਤ ਖੇਤਰ ਹੈ ਉੱਥੇ ਸਹਿਯੋਗ ਦੀ ਗੱਲ ਕਰਨੀ ਹੈ, ਅਫਗਾਨਿਸਤਾਨ ਦੇ ਮੁੱਦੇ ਦੇ ਉੱਤੇ ਗੱਲਬਾਤ ਕਰਨੀ ਹੈਗੀ ਹੈ ਤੇ ਹੋਰ ਵੀ ਕਈ ਜਿਹੜੀਆਂ ਹੈਗੀਆਂ ਉਹ ਗੱਲਾਂ ਬਾਤਾਂ ਹੋਣਗੀਆਂ।
ਜੀ। ਜੀ ਬਿਲਕੁਲ। ਜੀ। ਹਾਂਜੀ,
ਕੌਮੀ ਰੱਖਿਆ ਸਲਾਹਕਾਰ ਅਜੀਤ ਡੋਵਾਲ ਦੇ ਨਾਲ ਮੁਲਾਕਾਤ ਕਰਨੀ ਹੈ, ਵਿਦੇਸ਼ ਮੰਤਰੀ ਜੈ ਜੈ ਆਪਣੇ ਜਿਹੜੇ ਹੈਗੇ ਆ ਜੈ ਸ਼ੰਕਰ, ਉਹਨਾਂ ਨਾਲ ਮੁਲਾਕਾਤ ਕਰਨੀ ਹੈ। ਤੇ ਇਹ ਸਭ ਚੀਜ਼ਾਂ ਜਿਹੜੀਆਂ ਨੇ, ਜਿੱਦਾਂ ਤੁਸੀਂ ਗੱਲ ਕਿਹਾ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜੋ ਇਹ ਇਸ ਵੇਲੇ ਮੈਂ ਸਮਝਦਾ ਕਿ ਜਿਹੜੀ ਮਰਕਜ਼ੀ ਹਕੂਮਤ ਹੈ ਉਹਨਾਂ ਦੀ ਇੱਕ ਇਮੇਜ ਹੈ ਉਹ ਥੋੜੀ ਮਾੜੀ ਬਣਦੀ ਪਈ ਹੈ।
ਬਿਲਕੁਲ ਇਸ ਦੇ ਨਾਲ ਹੀ ਵਰਿੰਦਰ ਜੀ, ਮੈਂ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਜਿਸ ਤਰੀਕੇ ਨਾਲ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ ਹੈ, ਸਹਿਜ ਤਰੀਕੇ ਨਾਲ ਜਾਣਕਾਰੀਆਂ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ।
ਤਾਂ ਜਿਵੇਂ ਕਿ ਅਸੀਂ ਕਿਸਾਨੀ ਅੰਦੋਲਨ ਨੂੰ ਵੇਖਦੇ ਹੋਏ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ ਹੈ, ਗੱਲਬਾਤ ਕੀਤੀ ਹੈ, ਇਸੇ ਤਰ੍ਹਾਂ ਹੀ ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ ਕੱਲ ਫਿਰ ਹਾਜ਼ਰ ਹੋਵਾਂਗੇ ਤੁਹਾਡੇ ਨਾਲ। ਤੁਸੀਂ ਵੇਖਦੇ ਰਹੋ S M Z news.